ਟਾਈਮ ਦੇ ਕੇ ਗਿਆ ਸੀ ਨਾ ਤੁਹਾਨੂੰ ਛੁੱਟੀਆਂ ਦਾ, ਉਸ ਤੋਂ ਬਾਅਦ ਸਹੀ ਕਰਨ ਨੂੰ ਕਹਿ ਕੇ ਗਿਆ ਸੀ ਨਾ। ਆਹ ਭਾਜੀ ਸੀਗੇ, ਸਾਰੇ ਹੀ ਸੀਗੇ ਤਕਰੀਬਨ ਤਕਰੀਬਨ, ਸ਼ਕਲਾਂ ਯਾਦ ਆ ਰਹੀਆਂ ਮੈਨੂੰ।
ਸਾਰੇ ਬੰਦੇ ਆ, ਸਾਰਿਆਂ ਨੇ ਪਿਛਲੇ
ਦਿੱਤਾ ਸੀ ਨਾ, ਦਿੱਤਾ ਸੀ ਨਾ ਮੈਂ ਜੂਨ ਦਾ ਟਾਈਮ। ਕੀ ਹੋਇਆ ਫਿਰ ਅੱਜ?
ਸਾਰੇ ਪਿਛਲੇ ਮਹੀਨੇ
ਉਦੋਂ ਮੈਂ ਕੀ ਕਹਿ ਕੇ ਗਿਆ ਸੀਗਾ, ਮੈਂ ਜਦੋਂ ਆਉਂਗਾ ਫਿਰ।
ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਵਿਖੇ ਚੱਲ ਰਹੇ ਪੰਜਾਬ ਚਿਲਡਰਨ ਅਕੈਡਮੀ ਦੇ ਡਰਾਈਵਰਾਂ ਦਾ ਦੇਖ ਲਓ ਹਾਲ। ਚਲਾਨ ਤੋਂ ਬਚਣ ਲਈ ਬੱਚਿਆਂ ਨੂੰ ਉਤਾਰਿਆ ਸਕੂਲ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ। ਬੱਚਿਆਂ ਨੂੰ ਸਕੂਲ ਵੱਲ ਤੁਰ ਕੇ ਆਉਣ ਨਾਲ ਕਰਨਾ ਪਿਆ ਭਾਰੀ ਮੁਸ਼ਕਲਾਂ ਦਾ ਸਾਹਮਣਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੈਗ ਭਾਰੀ ਹੋਣ ਦੇ ਕਾਰਨ ਪਰੇਸ਼ਾਨੀ ਝੱਲ ਰਹੇ ਹਨ ਬੱਚੇ। ਉਧਰ ਤਰਨਤਾਰਨ ਦੇ ਜ਼ਿਲ੍ਹਾ ਬਾਲ ਅਫਸਰ ਰਕੇਸ਼ ਕੁਮਾਰ ਨੇ ਕੀਤੀ ਚੈਕਿੰਗ ਦੌਰਾਨ ਵੈਨਾਂ ਦੇ ਡਰਾਈਵਰਾਂ ਦੇ ਕੱਟੇ ਚਲਾਨ। ਸੁਣ ਲਓ ਸਕੂਲ ਦੇ ਬੱਚਿਆਂ ਅਤੇ ਅਧਿਕਾਰੀਆਂ ਦੇ ਕੋਲੋਂ ਪੂਰਾ ਹੈ ਕੀ ਮਾਮਲਾ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ।
ਤੇ ਬੱਸ ਕਿੱਥੇ ਲਾ ਗਈ ਤੁਹਾਨੂੰ?
नहीं, सारे बच्चे किधर चले आ रहे हैं?
ਉਹ ਪਿੱਛੇ ਲਾਈ ਜਾਂਦੇ ਆ, ਪਿੱਛੇ ਮੋੜਾਂ ਤੇ ਲਾਈ ਜਾਂਦੇ ਆ।
गलत काम कर रहे हैं, बच्चे का कौन जिम्मेवार बनेगा? स्कूल के वहाँ छोड़ चले आ रहे हैं।
ਇਹ ਡਰਾਈਵਰਾਂ ਦੀ ਗਲਤੀ ਹੈ ਨਾ।
छोड़ के चल गए।
ਬੱਚੇ, ਬੱਸ ਕਿੱਥੋਂ ਲਾ ਕੇ ਗਈ ਤੁਹਾਨੂੰ?
ਉਹ ਪਿੱਛੇ ਗਲੀ 'ਚ।
ਮਗਰ ਲਾ ਕੇ ਗਏ ਆ ਤੇ ਉੱਥੋਂ ਤੁਰ ਕੇ ਆਉਂਦੇ ਤੁਸੀਂ ਹੁਣ?
ਹਾਂ, ਹਾਂਜੀ।
ਡਰਾਈਵਰ ਨਾਲ ਨਹੀਂ ਆਇਆ, ਉੱਥੇ ਲਾ ਕੇ ਚੱਲ ਗਿਆ, ਭੱਜ ਗਿਆ।
ਹਾਂਜੀ।
ਠੀਕ ਹੈ, ਜਾਓ ਜਾਓ।
ਜਾਓ ਬੱਚੇ, ਜਾਓ।
ਅਸੀਂ ਕਰਨਾ।
ਹਾਂਜੀ ਸਰ, ਜਿਹੜੇ ਅੱਜ ਚੈਕਿੰਗ ਕੀਤੀ ਗਈ ਹੈ ਜਿਹੜੇ ਸਕੂਲ ਦੀ, ਤੇ ਕਿੰਨੇ ਚਲਾਨ ਕੱਟੇ ਗਏ ਆ ਤੇ ਕਿੰਨੀਆਂ ਬੌਂਡ ਕੀਤੇ ਗਏ?
ਅਹ ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੇ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ ਤੇ ਜਿਹੜੀ ਹੋਰ ਗੱਡੀਆਂ ਦੀ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ ਇੱਕ ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ ਇੱਕ ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ ਐਫ ਆਈ ਆਰ ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲਾ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਆ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।
ਸਰ, ਪ੍ਰਿੰਸੀਪਲ ਪ੍ਰਿੰਸੀਪਲ
ਆਪਾਂ ਹੁਣ ਹੁਣੀ ਅਸੀਂ ਬਸ ਪ੍ਰਿੰਸੀਪਲ ਨੂੰ ਮੈਂ ਮਿਲਣ ਜਾ ਰਿਹਾ ਹੈਗਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਵੈਸੇ ਕੀ ਗੱਲਬਾਤ ਹੁੰਦੀ ਹੈ ਨਾ।